ਪੁਲਿਸ ਦੇ ਹੱਥ ਨਸ਼ਿਆਂ ਅਤੇ ਗੈਰ ਕਾਨੂੰਨੀ ਹਥਿਆਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਕਿਲੋ ਹੈਰੋਇਨ, ਤਿੰਨ ਪਿਸਟਲ, ਇਕੱਤੀ ਜ਼ਿੰਦਾ ਕਾਰਤੂਸ ਅਤੇ ਇੱਕ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਐਸਐਸਪੀ ਮੋਗਾ ਅਜੇ ਗਾਂਧੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕੋਟ ਈਸੇ ਖਾਂ ਦੀ ਟੀਮ ਦੇ ਵੱਲੋਂ ਸ਼ੱਕੀ ਕਾਰ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਗਈ, ਜਿਸ ਦੌਰਾਨ ਕਾਰ ਦੇ ਡੈਸ਼ਬੋਰਡ ਦੇ ਵਿੱਚੋਂ ਇੱਕ ਕਿਲੋ ਹੈਰੋਇਨ ਅਤੇ ਹਥਿਆਰ ਬਰਾਮਦ ਹੋਏ ਨੇ। ਗ੍ਰਿਫਤਾਰ ਵਿਅਕਤੀ ਦੀ ਪਹਿਚਾਣ ਜੰਡ ਸਿੰਘ ਦੇ ਵਜੋਂ ਹੋਈ ਹੈ, ਜਿਸ ਉੱਤੇ ਪਹਿਲਾਂ ਵੀ ਤਿੰਨ ਮਾਮਲੇ ਦਰਜ ਨੇ। ਮੁੱਢਲੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਹੈਰੋਇਨ ਪਾਕਿਸਤਾਨ ਤੋਂ ਮੰਗਵਾਈ ਗਈ ਸੀ। ਉਹਨਾਂ ਜਾਣਕਾਰੀ ਦਿੱਤੀ ਕਿ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ, ਤਾਂ ਜੋ ਉਸ ਦੇ ਹੋਰ ਸਾਥੀਆਂ ਅਤੇ ਨਸ਼ਾ ਸਪਲਾਈ ਨੈਟਵਰਕ ਬਾਰੇ ਪੁੱਛਗਿੱਛ ਕੀਤੀ ਜਾ ਸਕੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ, ਮੋਗਾ ਪੁਲਿਸ ਦੀ ਨਸ਼ੇ ਦੇ ਖਿਲਾਫ ਮੁਹਿੰਮ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਯੁੱਧ ਨਸ਼ੇ ਵਿਰੁੱਧ ਅਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਤਹਿਤ ਕੱਲ੍ਹ ਮੋਗਾ ਪੁਲਿਸ ਦੀ ਸੇਖਾਂ ਪੁਲਿਸ ਥਾਣੇ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਜਦੋਂ ਕੋਟੀ ਸੇਖਾਂ ਪੁਲਿਸ ਟੀਮ ਐਸਆਈ ਜਨਕਰਾਜ ਐਸਐਚਓ ਕੋਟੀ ਸੇਖਾਂ ਦੇ ਲੀਡਰਸ਼ਿਪ ਦੇ ਅੰਡਰ ਜਦੋਂ ਜਿਹੜੇ ਮਾੜੇ ਅਨਸਰਾਂ ਦੀ ਤਲਾਸ਼ ਦੇ ਸੰਬੰਧੀ ਪਿੰਡ ਮਸਤੇਵਾਲਾ ਤੋਂ ਦੋਲੇ ਵਾਲੇ ਲਿੰਕ ਰੋਡ ਤੇ ਚੈਕਿੰਗ ਲਈ ਮੌਜੂਦ ਸੀ, ਉਦੋਂ ਇੱਕ ਗੱਡੀ ਦੇ ਵਿੱਚੋਂ ਇੱਕ ਦੋਸ਼ੀ ਨੂੰ ਅਰੈਸਟ ਕੀਤਾ ਹੈ, ਜਿਹਦਾ ਨਾਂ ਜੰਡ ਸਿੰਘ ਹੈ। ਇਹ ਤੇ ਪਹਿਲਾਂ ਵੀ ਤਿੰਨ ਅਪਰਾਧਿਕ ਮੁਕੱਦਮੇ ਦਰਜ ਨੇ। ਇਹਦੇ ਕੋਲੋਂ ਟੋਟਲ ਇੱਕ ਕਿਲੋ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਹੈ ਤੇ ਤਿੰਨ ਜਿਹੜੇ ਨੇ ਵੈਪਨ ਇਹਦੇ ਕੋਲੋਂ ਸੋਫਿਸਟੀਕੇਟਡ ਬਰਾਮਦ ਹੋਏ ਨੇ। ਤਿੰਨੇ ਵੈਪਨਾਂ ਦਾ ਬੋਰ ਤੀਹ ਬੋਰ ਤੇ ਨਾਲ ਇਕੱਤੀ ਜਿਹੜੇ ਲਾਈਵ ਰਾਉਂਡ ਨੇ ਉਹ ਬਰਾਮਦ ਹੋਏ ਨੇ। ਟੋਟਲ ਰਿਕਵਰੀ ਇਹਦੇ ਕੋਲੋਂ ਇੱਕ ਕਿਲੋ ਪੱਚੀ ਗ੍ਰਾਮ ਹੈਰੋਇਨ, ਤਿੰਨ ਜਿਹੜੇ ਨੇ ਪਿਸਟਲ ਤੀਹ ਬੋਰ ਦੇ, ਇੱਕ ਵੱਡੇ ਸਾਈਜ਼ ਦਾ ਮੈਗਜ਼ੀਨ ਤੇ ਇਕੱਤੀ ਜਿਹੜੇ ਲਾਈਵ ਰਾਉਂਡ ਨੇ ਉਹ ਇਹ ਤੋਂ ਬਰਾਮਦ ਹੋਏ ਨੇ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਵੀ ਇਹ ਤੇ ਤਿੰਨ ਅਪਰਾਧਿਕ ਮਾਮਲੇ ਦਰਜ ਨੇ ਤੇ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾਊਗੀ। ਟੈਕਨੀਕਲੀ ਵੀ ਇਹਦਾ ਜਿਹੜਾ ਫੋਨ ਹੈ, ਇਹਦਾ ਸਾਰਾ ਡਾਟਾ ਉਹ ਅਸੀਂ ਐਨਾਲਾਈਸਿਸ ਕਰ ਰਹੇ ਹਾਂ ਤੇ ਇਹਦੇ ਵਿੱਚ ਜਿਹੜੇ ਵੀ ਬੰਦੇ ਹੋਰ ਇਹਦੇ ਨਾਲ ਇਨਵੋਲਵ ਹੈਗੇ ਨੇ, ਉਹਨਾਂ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਪਹਿਲਾਂ ਜਿਹੜੇ ਮੁਕੱਦਮੇ ਦਰਜ ਆ ਸਰ, ਉਹ ਐਨਡੀਪੀਐਸ ਦੇ ਕਿ ਹੋਰ ਵੀ?
ਦੋ ਜਿਹੜੇ ਨੇ ਉਹ ਇਹ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਇੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਰਜ ਹੋਇਆ ਸੀ, ਇੱਕ ਦੋ ਹਜ਼ਾਰ ਬਾਈ ਦੇ ਵਿੱਚ। ਇਹ ਦੋਨੇ ਹੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਨੇ। ਇੱਕ ਹੈ ਤੇ ਚੋਰੀ ਦਾ ਮੁਕੱਦਮਾ ਵੀ ਦਰਜ ਹੈਗਾ।
ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ?
ਆ ਜਿਹੜੀ ਹੁਣ ਤੱਕ ਦੀ ਤਫਤੀਸ਼ 'ਚ ਸਾਹਮਣੇ ਆਇਆ ਹੈ, ਇਹਦੇ ਨਾਲ ਇੱਕ ਦੋਸ਼ੀ ਹੋਰ ਵੀ ਇਨਵੋਲਵ ਹੈ। ਉਹ ਮਤਲਬ ਆ ਹੈਰੋਇਨ ਜਿਹੜੀ ਹੈ ਪਾਕਿਸਤਾਨ ਤੋਂ ਇਹ ਸਿੱਧੀ ਮੰਗਵਾਉਂਦੇ ਨੇ ਤੇ ਇਹਦੇ ਵਿੱਚ ਹੋਰ ਬਾਰਡਰ ਏਰੀਆ ਦੇ ਵਿੱਚ ਰਹਿਣ ਵਾਲੇ ਤਸਕਰ ਵੀ ਇਹਦੇ ਨਾਲ ਇਨਵੋਲਵ ਨੇ ਤੇ ਬਾਕੀ ਜਿਹੜਾ ਇਹ ਵੈਪਨਸ ਨੇ, ਇਹ ਇਹਨਾਂ ਨੇ ਵੇਚਣ ਲਈ ਆਪਣੇ ਕੋਲ ਰੱਖੇ ਹੋਏ ਸੀ। ਇਹ ਵੈਪਨ ਤੇ ਹੈਰੋਇਨ ਦੋਨਾਂ ਦੀ ਸਮਗਲਿੰਗ ਦਾ ਕੰਮ ਆ ਜਿਹੜਾ ਦੋਸ਼ੀ ਆ ਕਰਦਾ ਹੈ ਤੇ ਇਹਦੇ ਨਾਲ ਹੋਰ ਵੀ ਦੋਸ਼ੀ ਜਿਹੜੇ ਨੇ ਉਹ ਇਨਵੋਲਵ ਨੇ, ਉਹਨਾਂ ਨੂੰ ਵੀ ਅਸੀਂ ਇਹ ਮੁਕੱਦਮੇ ਦੇ ਵਿੱਚ ਨਾਮਜ਼ਦ ਕਰ ਰਹੇ ਹਾਂ।
ਇਹ ਅਸਲਾ ਸਰ
ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਹਜੇ ਤੱਕ ਦੀ ਤਫਤੀਸ਼ 'ਚ ਆਹੀ ਲੱਗ ਰਿਹਾ ਹੈ ਕਿ ਆ ਹੈਰੋਇਨ ਦੇ ਨਾਲ ਹੀ ਅਸਲਾ ਜਿਹੜਾ ਹੈ ਸਪਲਾਈ ਹੋਇਆ ਹੈ ਇਹਨੂੰ।
Sir, pistol sir local made ਹੈ ਸਰ, ਕਿੱਥੋਂ ਦੀ ਸਰ?
ਇਹਦੇ ਉੱਤੇ ਮੇਡ ਇਨ ਚਾਈਨਾ ਇਸ ਤਰ੍ਹਾਂ ਦਾ ਮਾਰਕਾ ਜਿਹੜਾ ਹੈ ਉਹ ਲਿਖਿਆ ਹੋਇਆ, ਪ੍ਰੋਪਰ ਲਿਖਿਆ ਨਹੀਂ ਹੋਇਆ, ਮਿਟਿਆ ਹੋਇਆ ਹੈ, ਪਰ ਵੈਪਨ ਜਿਹੜੇ ਵੇਖਣ 'ਚ ਜਿਹੜੇ ਨੇ ਉਹ ਸੋਫਿਸਟੀਕੇਟਡ ਹੀ ਲੱਗ ਰਹੇ ਨੇ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਸਰ ਹੈਰੋਇਨ ਪਿੰਡ ਦੇ ਵਿੱਚ ਹੀ ਵੇਚਦਾ ਸੀ ਦੌਲੇਵਾਲਾ ਦੇ?
ਹਾਂਜੀ, ਆ ਪਿੰਡ ਦੇ ਵਿੱਚ ਤੇ ਆਸੇ-ਪਾਸੇ ਜਿਹੜਾ ਹੈ ਉੱਥੇ ਸਪਲਾਈ ਕਰਦਾ ਸੀ।
ਸਰ, ਦੂਜਾ ਜਿਹੜਾ ਅਕਿਊਜ਼ਡ ਨਾਮਜ਼ਦ ਕੀਤਾ ਸੁਖਵਿੰਦਰ ਸਿੰਘ ਨੂੰ, ਇਹਦਾ ਮੁੰਡਾ ਭਾਈ ਚਰਨ ਸਿੰਘ ਦਾ?
ਹਾਂਜੀ, ਉਹ ਇਹਦਾ ਬੇਟਾ ਹੈ।
ਸਰ, ਕਿੰਨੀ ਉਮਰ ਹੈ ਜੀ ਇਹਦੀ ਆਪਦੀ ਤੇ ਸਰ ਕਿੱਥੋਂ ਦਾ ਰਹਿਣ ਵਾਲਾ ਸਰ?
ਇਹਦੀ ਉਮਰ ਲਗਭਗ ਸੱਠ ਸਾਲ ਹੈ ਤੇ ਆ ਪਿੰਡ ਦੋਲੇਵਾਲਾ ਦਾ ਹੀ ਰਹਿਣ ਵਾਲਾ ਹੈ।